ਲੋਹੜੀ ਮੰਗਣ ਚੱਲਾ।
ਅਰਮਾਨ ਜਾਂਦਾ ਜੀ ਲੋਹੜੀ ਮੰਗਣ। ਅਰਮਾਨ, ਲੋਹੜੀ ਮੰਗਣ ਚੱਲਿਆ?
ਹਾਂਜੀ।
ਚੱਲ ਠੀਕ ਆ, ਦੇਖਦੇ ਕਿੱਦਾਂ ਮੰਗਣੀ ਹੈ ਨਾ।
ਸਹੀ ਆ। ਲੋਹੜੀ ਮੰਗਣ ਆਇਆ। ਦਰਵਾਜ਼ਾ ਖੋਲੋ, ਲੋਹੜੀ ਮੰਗਣ ਆਇਆ।
ਲੋਹੜੀ ਮੰਗਣ ਆਇਆ?
ਲੋਹੜੀ ਪਾਓ ਜੀ।
ਲੋਹੜੀ ਪਹਿਲਾਂ ਗਾਣਾ ਗਾ ਕੇ ਸੁਣਾਓ ਜੀ।
ਅੰਬੀਆ ਜੀ ਅੰਬੀਏ, ਲਾਲ ਕਣਕ ਜੰਮੀਆ, ਕਣਕ ਵਿੱਚ ਬਥੇਰੇ ਦੁੱਧ ਸਾਧੂ ਮੇਰੇ, ਚੱਲ ਸਾਧੂ ਘਰ ਨੂੰ। ਸਾਧੂ ਨੇ ਦਿੱਤੀ ਧੋਤੀ, ਪਾਰ ਚੀਰ ਕੇ ਲਾਈ ਲੰਗੋਟੀ, ਸਿਰ ਚ ਮਾਰੀ ਸੋਟੀ, ਆਪੇ ਖਾ ਲਈ ਰੋਟੀ। ਲੋਹੜੀ ਪਾਓ ਜੀ। ਲੋਹੜੀ ਲੋਹੜੀ, ਕੱਤੇ ਦੀ ਪੂਛ ਮਰੋੜੀ, ਕੱਟਾ ਨਹੀਂ ਟੱਕਰਦਾ, ਬਾਟਾ ਲੈਣਾ ਸ਼ੱਕਰ ਦਾ। ਲੋਹੜੀ ਪਾਓ ਜੀ।
ਲੋਹੜੀ, ਚਲੋ ਜੀ, ਲੋਹੜੀ ਪਾਉਂਦੇ ਹਾਂ। ਹੋਰ ਨਹੀਂ ਗਾਣਾ ਆਉਂਦਾ ਕੋਈ?
ਨੋ।
ਹੋਰ ਵੀ ਸੁਣਾ ਗਾਣਾ ਫਿਰ।
ਆਉਂਦਾ ਨਹੀਂ।
ਹੋਰ ਸੁਣਾ ਦੇ, ਕੋਈ ਭੰਗੜਾ ਪਾ ਦੇ, ਕੋਈ ਨੱਚ ਕੇ ਦਿਖਾ ਦੇ। ਲੋਹੜੀ ਲਓ ਜੀ। ਹੋਰ ਗਾਣਾ ਸੁਣਾ ਦੇ ਫਿਰ ਇੱਕ।
ਆਉਂਦਾ ਨਹੀਂ।
ਕਹਿ ਲੋਹੜੀ ਜੀ ਲੋਹੜੀ।
ਲੋਹੜੀ ਜੀ ਲੋਹੜੀ।
ਚੱਲ ਆ ਜਾ, ਕਰ ਤੈਨੂੰ ਪਾ ਦੇਵਾਂ।
ਝੋਲਾ ਕੱਢ ਆਪਣਾ।
ਝੋਲਾ ਚੱਕ।
ਆਪੇ ਉਹ ਪੇਪਰ ਫੜੇ।
ਇੱਧਰ ਫੜ ਕੇ ਰੱਖ। ਰੇਹੜੀਆਂ ਵਿੱਚ ਪਾ ਦੇਣੀ ਆ, ਤੇਰੇ ਪੈਸੇ ਵੀ ਵਿੱਚ।
ਅੱਛਾ।
ਚੱਲ ਫਿਰ, ਉਹ ਤੇ ਕਰਾ ਲਾ। ਖੁਸ਼ ਹੈ?
ਹਾਂਜੀ। ਸਾਰੇ ਜਣੇ ਮੂੰਗਫਲੀ ਦੇ ਜਾਂਦੇ, ਦਾਣੇ ਤਾਂ ਕੋਈ ਵੀ ਨਹੀਂ ਪਾਉਂਦਾ।
ਦਾਣੇ ਹੈ ਨਹੀਂ ਹੁਣ ਇੱਟਲੀ ਦੇ ਵਿੱਚ ਇੱਥੇ।
ਚਲੋ ਕੋਈ ਨਾ। ਧੰਨਵਾਦ ਸਾਡਾ।
ਸਾਡਾ ਧੰਨਵਾਦ, ਲੋਹੜੀ ਮੰਗਣ ਆਏ ਸਾਡੇ ਘਰ। ਸਾਡੇ ਘਰ ਕਰਮਾਂ ਵਾਲਾ ਪਹਿਲੀ ਵਾਰੀ ਲੋਹੜੀ ਆਣਾ ਹੈ ਅਰਮਾਨ, ਹਨਾ?
ਲੋਹੜੀ ਪਾਓ ਜੀ।
ਲੋਹੜੀ ਦਾ ਗੀਤ ਸੁਣਾਓ ਪਹਿਲਾਂ।
ਸੁਣਾਉਂਦਾ। ਅੰਬੀਆ ਜੀ ਅੰਬੀਆ, ਲਾਲ ਕਣਕ ਜੰਮੀਆ, ਕਣਕ ਵਿੱਚ ਬਥੇਰੇ ਦੁੱਧ ਸਾਧੂ ਮੇਰੇ, ਚੱਲ ਸਾਧੂ ਘਰ ਨੂੰ। ਸਾਧੂ ਨੇ ਦਿੱਤੀ ਧੋਤੀ, ਪਾਰ ਚੀਰ ਕੇ ਲਾਈ ਲੰਗੋਟੀ, ਸਿਰ ਚ ਮਾਰੀ ਸੋਟੀ, ਆਪੇ ਖਾ ਲਈ ਰੋਟੀ। ਲੋਹੜੀ ਪਾਓ ਜੀ। ਲੋਹੜੀ ਲੋਹੜੀ, ਕੱਟੇ ਦੀ ਪੂਛ ਮਰੋੜੀ, ਕੱਟਾ ਨਹੀਂ ਟੱਕਰਦਾ, ਬਾਟਾ ਲੈਣਾ ਸ਼ੱਕਰ ਦਾ। ਲੋਹੜੀ ਪਾਓ ਜੀ।
ਪਾਉਂਦੇ ਲੋਹੜੀ। ਕੀ ਲੈਣਾ, ਮੂੰਗਫਲੀ ਲੈਣੀ ਆ, ਪੈਸੇ ਲੈਣੇ ਆ?
ਪੈਸੇ।
ਜਾਂ ਮੂੰਗਫਲੀ ਲੈ ਆ।
ਨਹੀਂ, ਪੈਸੇ ਲੈਣੇ।
ਪਾ ਦੇ।
ਆ ਖੁਸ਼ ਆ?
ਹਾਂਜੀ, ਬਹੁਤ।
ਇਹ ਕਿਹੜੇ ਮੰਗ ਕੇ ਆਇਆ ਲੋਹੜੀ?
ਸਾਰੇ ਪਿੰਡ ਚ ਮੈਂ ਮੰਗ ਕੇ ਆਇਆ।
ਅੱਛਾ।
ਹਾਂਜੀ।
ਕੀ ਕੀ ਦਿੱਤਾ?
ਪੈਸੇ ਜਾਂ ਮੂੰਗਫਲੀ ਜਾਂ ਰੇੜੀਆਂ।
ਹਾਂ।
ਅਰਮਾਨ ਆ ਗਿਆ ਲੋਹੜੀ ਮੰਗ ਕੇ?
ਹਾਂਜੀ।
ਬਰਾਵੋ, ਬਹੁਤ ਮੰਗੀ ਫੇ। ਸਾਰੇ ਪਿੰਡ ਜਾ ਕੇ ਜਾਂ ਮਹੱਲੇ ਦੇ ਵਿੱਚ?
ਸਾਰੇ ਪਿੰਡ।
ਚਲਾ ਦਿਖਾ ਤਾਂ ਮੇਰਾ ਪੁੱਤ, ਕੀ ਬਣਿਆ ਫੇਰ ਲੋਹੜੀ ਤੇ? ਅੱਛਾ, ਇਹ ਝੋਲਾ ਲੈ ਕੇ ਆਇਆ ਸੀ?
ਹਾਂਜੀ।
ਚੱਲ ਵਧੀਆ ਫੇਰ ਤਾਂ ਅਰਮਾਨ।
ਆ ਪੂਰੇ ਪੈਸੇ ਬਣੇ।
ਅੱਛਾ।
ਹਾਂਜੀ।
ਚੱਲ ਠੀਕ ਆ। ਇਹ ਝੋਲੇ 'ਚ ਕੀ ਦਾਣੇ ਮਿਲੇ ਜਾਂ?
ਮੂੰਗਫਲੀ ਜਾਂ ਰੇੜੀਆਂ।
ਅੱਛਾ, ਮੂੰਗਫਲੀ ਰੇੜੀਆਂ, ਦਾਣੇ ਨਹੀਂ ਕਿਸੇ ਨੇ ਦਿੱਤੇ?
ਨਹੀਂ।
ਅੱਛਾ, ਮੂੰਗਫਲੀ ਰੇੜੀਆਂ ਦਿੱਤੀਆਂ ਤੇ ਦਿੱਤੇ ਆ ਪੈਸੇ, ਹੈਂ?
ਹਾਂਜੀ।
ਆ ਦੇਖੋ ਜੀ ਦੋਸਤੋ, ਮੂੰਗਫਲੀ ਮਿਲੀ ਆ ਇਹਨੂੰ ਰੇੜੀਆਂ ਵਿੱਚ। ਰੇੜੀਆਂ ਦੇਖੀ ਖਾ ਕੇ? ਖਾ ਕੇ ਦੇਖ।
ਖਾ ਕੇ ਦੇਖੋ। ਵਧੀਆ।
ਵਧੀਆ ਰੇੜੀਆਂ। ਇਹ ਰੇੜੀਆਂ ਮਿਲੀਆਂ, ਮੂੰਗਫਲੀ ਮਿਲਿਆ। ਪੈਸੇ ਕਿੰਨੇ ਮਿਲੇ?
ਪਤਾ ਨਹੀਂ।
ਦੇਖ ਤਾਂ, ਗਿਣ ਤਾਂ।
ਗਿਣ ਨਹੀਂ ਆਉਂਦੇ।
ਹਾਂਜੀ ਦੋਸਤੋ, ਅਰਮਾਨ ਅੱਜ ਲੋਹੜੀ ਮੰਗ ਕੇ ਆਇਆ, ਐਤਵਾਰ ਦਾ ਦਿਨ ਸੀਗਾ। ਅਸੀਂ ਲੋਹੜੀ ਇੱਟਲੀ ਵਾਲਿਆਂ ਨੇ ਅੱਜ ਮਨਾ ਲਈ ਆ। ਆ ਦੇਖੋ, ਲੋਹੜੀ ਮੰਗਣ ਗਿਆ ਸੀ ਤੇ ਪੈਸੇ ਮਿਲੇ ਆ ਇਹਨੂੰ, ਤੇ ਆਹ ਇਹਦੀ ਭਾਨ ਹੋਈ ਆ। ਰੁਪਈਏ ਰੁਪਈਏ ਗਿਣ ਤਾਂ ਅਰਮਾਨ, ਆਹ ਕਿੰਨੇ ਆ?
10 10।
20 ਰੁਪਈਏ ਆ।
ਹਾਂਜੀ।
ਅੱਛਾ, 20 ਰੁਪਈਏ ਹੋਏ ਆ। 20 ਆ ਹੋ ਗਏ ਤੇਰੇ। 1, 2, 4, 5, 6, 7, 7, 7.5, 1, 2, 3, 4, 5, 6, 7, 8, 9, 10, 11, 12, 13, 14, 15, 16, 17, ਨਾ, ਇਹ ਨਹੀਂ, 17, 17, 8, 1, 2, 3, 4, 5, 8, ਆ ਕਿੰਨੇ?
2, 4, 6,
7, 8, 7, 15, 15 ਤੇ 15.5, 20, 35 ਰੁਪਈਏ ਤੇ 60, 35 ਰੁਪਈਏ ਤੇ 60 ਰੁਪਏ, 60 ਪੈਸੇ ਹੋਏ ਅਰਮਾਨ ਦੇ, ਠੀਕ ਹੈ ਨਾ?
9 ਸੀ। ਹਾਂਜੀ।
ਦੋਸਤੋ, ਅਰਮਾਨ ਲੋਹੜੀ ਮੰਗ ਕੇ ਆਇਆ, ਇਹਦੇ 35 ਰੁਪਈਏ ਤੇ 60 ਪੈਸੇ ਹੋਏ ਆ ਤੇ ਵਿੱਚ ਮੂੰਗਫਲੀ ਤੇ ਰੇੜੀਆਂ ਇਹ ਇਹਨੂੰ ਮਿਲੇ ਆ। ਖੁਸ਼ ਆ ਅਰਮਾਨ?
ਹਾਂਜੀ, ਬਹੁਤ।
ਐਦਾਂ ਲੋਹੜੀ ਮੰਗੀ ਦੀ ਹੈ ਨਾ?
ਸਹੀ ਆ।
ਚੰਗਾ ਲੱਗਾ ਲੋਹੜੀ ਮੰਗ ਕੇ?
ਬਹੁਤ ਵਧੀਆ।
ਹੈ?
ਬਹੁਤ ਵਧੀਆ।
ਇੰਡੀਆ ਸਾਰਾ ਦਿਨ ਨਿਆਣੇ ਮੰਗਦੇ ਆ। ਅੱਜ ਤੂੰ ਥੋੜੇ ਮਤਲਬ ਗਿਆ 2 ਘੰਟੇ ਲਈ, ਪਰ ਫਿਰ ਵੀ ਬਹੁਤ ਸੋਹਣਾ ਵਧੀਆ ਲੱਗਾ। ਗੀਤ ਸੁਣਿਆ ਸੀ ਕਈਆਂ ਨੇ ਜਿਹਨਾਂ ਦੇ ਘਰ ਗਿਆ ਸੀ ਉਹ ਲੋਹੜੀ ਮੰਗਣ, ਕੀ ਕਿਹਾ ਸੀ ਜਾ ਕੇ ਵੀ ਲੋਹੜੀ ਪਾਓ?
ਹਾਂਜੀ। ਲੋਹੜੀ ਪਾਓ ਜੀ।
ਕਿੱਦਾਂ ਕਿਹਾ ਸੀ?
ਲੋਹੜੀ ਪਾਓ ਜੀ।
ਅੱਛਾ।
ਹਾਂਜੀ।
ਚਲੋ, ਲੋਹੜੀ ਪਾਈ ਪਈ ਸਾਰਿਆਂ ਨੇ, ਹੈਂ?
ਹਾਂਜੀ।
ਚਲੋ ਵਧੀਆ, ਬਹੁਤ ਵਧੀਆ। ਲਓ ਜੀ, 35 ਰੁਪਈਏ 60 ਪੈਸੇ ਹੋਏ ਅਰਮਾਨ ਦੇ ਮੂੰਗਫਲੀ ਰੇੜੀ।
ਹਾਂਜੀ ਦੋਸਤੋ, ਜੇ ਅੱਜ ਦਾ ਵਲੌਗ ਤੁਹਾਨੂੰ ਪਸੰਦ ਲੱਗਿਆ, ਲਾਈਕ ਕਰੋ, ਕਮੈਂਟ ਕਰਿਓ। ਪਹਿਲੀ ਵਾਰ ਅਰਮਾਨ ਨੇ ਇੱਟਲੀ ਦੇ ਵਿੱਚ ਲੋਹੜੀ ਮੰਗੀ ਆ ਤੇ ਜਰੂਰ ਤੁਹਾਨੂੰ ਇਹ ਸਾਡਾ ਬਲੌਗ ਪਸੰਦ ਲੱਗਿਆ, ਲਾਈਕ ਕਰਿਓ, ਕਮੈਂਟ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਜਿਨ੍ਹਾਂ ਸਾਡੇ ਭਰਾਵਾਂ ਨੇ ਅਜੇ ਤੱਕ ਸਾਡਾ ਚੈਨਲ Rintu Italy subscribe ਨਹੀਂ ਕੀਤਾ, ਕਿਰਪਾ ਕਰਕੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ। ਸੋ ਮਿਲਦੇ ਆ ਅਗਲੇ ਬਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਬਾਏ।
ਬਾਏ।